ਇਹ ਬਾਬੇ ਨਾਨਕ ਦਾ ਲੰਗਰ ਆ ਜੀ, ਬੇਅੰਤ ਹੈ। ਬਾਬਾ ਨਾਨਕ ਬੇਅੰਤ ਆ, ਸੰਗਤ ਦੇਣ ਵਾਲੀ ਵੀ ਬੇਅੰਤ ਆ। ਤੇ ਮਹਾਰਾਜ ਨਾਲ ਸੰਗਤ ਜਦੋਂ ਅਸੀਂ ਵੰਡਦੇ ਤੇ ਹੈਗੇ ਆ, ਜਦੋਂ ਸੰਗਤ ਕੋਈ ਰਹਿ ਜਾਂਦੀ ਹੈ ਨਾ, ਉਦੋਂ ਸਾਡੇ ਮਨ 'ਚ ਹੁੰਦਾ ਵੀ ਨਹੀਂ, ਅਗਲੀ ਵਾਰੀ ਹੋਰ ਵੱਧ ਬਣਾਵਾਂਗੇ, ਅਗਲੀ ਵਾਰੀ ਹੋਰ ਬਣਾਵਾਂਗੇ। ਤੇ ਇਸ ਤਰ੍ਹਾਂ ਹੀ ਟੀਚਾ ਸਾਡਾ ਵੱਧਦਾ ਜਾਣ ਡਿਆ ਹੈ। ਦਾਸ ਦੀ ਸੰਗਤ ਨੂੰ ਸਾਦਾ ਸਹਿਯੋਗ ਆ। ਸੰਗਤ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਹੈ, ਬਹੁਤ ਸੰਗਤ ਉਤਸ਼ਾਹ ਨਾਲ ਕਰਦੀ, ਸਾਨੂੰ ਪੁੱਛਦੀ ਆ। ਸਾਡੇ ਕੋਲ ਨਹੀਂ ਵੀ ਆਇਆ, ਹੁਣ ਅੰਦਰ ਵਾਲੇ ਭਾਜੀ ਸਾਡੇ ਆਏ ਹੋਏ ਨੇ, ਇਹ ਭਾਜੀ ਸਾਡੇ ਆਏ ਨੇ, ਇਹਨਾਂ ਦੀ ਸੇਵਾ 'ਚ ਸਾਡੇ ਕੋਲ ਟਾਈਮ ਨਹੀਂ ਲੱਗਾ, ਨਹੀਂ ਜਾਇਆ ਗਿਆ। ਹੁਣ ਆਪ ਦੇਣ ਆਏ ਨੇ ਚੇਚਾ ਵੀ ਭਾਜੀ ਸਾਡਾ ਹਿੱਸਾ ਪਾਓ। ਭਾਜੀ ਨੂੰ ਕੱਢਦੇ ਨੇ ਅੱਜ ਤੋਂ ਕੋਈ 8 ਕੁ ਦਿਨ ਹੋ ਗਏ ਨੇ ਭਾਜੀ ਕੱਢਦੇ ਆ।
8 ਦਿਨ ਹੋ ਗਏ ਨੇ ਤੇ 8 ਦਿਨ, 5-7 ਦਿਨ ਹੋਰ ਹੋ ਜੇ, ਇਹ ਦਿਨ ਰਾਤ ਹੀ ਚੱਲਦਾ ਹੋਏਗਾ ਕੰਮ।
ਹਾਂਜੀ, ਅਜੇ 5 ਦਿਨ ਹੋਰ ਲੱਗਣੇ ਆ ਜੀ। ਅਜੇ ਦਿਨ ਰਾਤ ਚੱਲਦਾ ਜੀ, ਮੁੜ ਕੇ ਰਾਤ ਨੂੰ ਪੈਕਿੰਗ ਦਾ ਚੱਲਣਾ, ਰਾਤ ਨੂੰ ਪੈਕਿੰਗ ਹੁੰਦੀ ਹੈ, ਦਿਨੇ ਹਲਵਾਈ ਕੱਢ ਜਾਂਦੇ, ਰਾਤ ਨੂੰ ਪੈਕਿੰਗ ਚੱਲਦੀ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਬਟਾਲੇ ਦੇ ਵਿੱਚ ਇੱਕ ਵੱਖਰੇ ਹੀ ਤਰ੍ਹਾਂ ਦਾ ਰੰਗ ਜਿਹੜਾ ਉਹ ਦੇਖਣ ਨੂੰ ਮਿਲਣਾ ਸ਼ੁਰੂ ਹੋ ਚੁੱਕਾ। ਜੇ ਆਪਾਂ ਵਿਆਹ ਪੁਰਬ ਦੀ ਗੱਲ ਕਰੀਏ ਤੇ 10 ਸਤੰਬਰ ਨੂੰ ਹੈ, ਲੇਕਿਨ 10 ਸਤੰਬਰ ਨੂੰ 3 ਦਿਨ ਦਾ ਜੋੜ ਮੇਲਾ ਆਖਿਆ ਜਾਂਦਾ। 3 ਦਿਨ ਦਾ ਜੋੜ ਮੇਲਾ ਜਿਹੜਾ ਉਹ 3 ਦਿਨਾਂ ਦਾ ਨਹੀਂ ਹੈ, ਔਰ ਉਹਦੀਆਂ ਤਿਆਰੀਆਂ ਜਾਂ ਉਹਦੇ ਵਿੱਚ ਇਹ ਕਹਿ ਸਕਦੇ ਸਜਾਵਟਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ। ਚਾਹੇ ਗੁਰਦੁਆਰਾ, ਸਿੱਖ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੀ ਗੱਲ ਕਰੀਏ ਜਾਂ ਡੇਰਾ ਸਾਹਿਬ ਦੀ ਗੱਲ ਕਰੀਏ, ਤਾਂ ਉੱਥੇ ਵੀ ਜਿਹੜੀਆਂ ਸੰਗਤਾਂ ਰੋਜ਼ਾਨਾ ਜਿਹੜੀਆਂ ਨਤਮਸਤਕ ਹੋਣ ਪਹੁੰਚ ਰਹੀਆਂ ਨੇ, ਸਜਾਵਟਾਂ ਹੋ ਰਹੀਆਂ ਨੇ ਔਰ ਲੋਕਾਂ ਵੱਲੋਂ ਵੀ ਆਪਣਾ ਇਸ ਤਿਆਰੀ ਦੇ ਵਿੱਚ ਜੁਟੇ ਹੋਏ ਨੇ। ਇਹ ਤਿਆਰੀ ਜਿਹੜੀ ਅੱਜ ਮੈਂ ਦਿਖਾ ਰਿਹਾ, ਇਹ ਤਿਆਰੀ ਉਹ ਹੈ ਕਿ ਜਿਹੜੀਆਂ ਸੰਗਤਾਂ ਇਸ ਵਿਆਹ ਪੁਰਬ ਤੇ ਆਉਣਗੀਆਂ, ਜਿਵੇਂ ਇੱਕ ਇਹ ਕਹਿ ਸਕਦੇ ਕਿ ਜਿਹੜਾ ਮਹਾਨ ਨਗਰ ਕੀਰਤਨ 10 ਤਰੀਕ ਨੂੰ ਜਿਹੜਾ ਇੱਥੇ ਸਜਾਇਆ ਜਾਵੇਗਾ ਬਟਾਲੇ ਨਗਰ ਦੇ ਵਿੱਚ, ਸੁਲਤਾਨਪੁਰ ਲੋਧੀ ਤੋਂ ਇੱਕ ਦਿਨ ਪਹਿਲਾਂ ਬਰਾਤ ਰੂਪੀ ਨਗਰ ਕੀਰਤਨ ਜਿਹੜਾ ਪਹੁੰਚਦਾ ਬਟਾਲੇ ਦੇ ਵਿੱਚ ਔਰ 10 ਤਰੀਕ ਨੂੰ ਬਟਾਲੇ ਦੇ ਵਿੱਚ ਸਜਾਇਆ ਜਾਵੇਗਾ ਉਹ ਨਗਰ ਕੀਰਤਨ, ਤਾਂ ਉਸ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਆ ਉਹ ਇਸ ਦਿਹਾੜੇ ਤੇ ਬਟਾਲੇ ਦੇ ਵਿੱਚ ਪਹੁੰਚਦੀ ਹੈ।
ਨਹੀਂ, ਇੱਧਰਲੇ ਬੰਨੇ ਇੱਧਰ ਭਾਜੀ ਸਿੰਘ ਜੀ।
ਚਾਹੇ ਉਹ ਦੇਸ਼ ਦੀ ਗੱਲ ਕਰੀਏ, ਚਾਹੇ ਵਿਦੇਸ਼ਾਂ ਦੀ ਗੱਲ ਕਰੀਏ, ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਉਹਨਾਂ ਲਈ ਇੱਕ ਆਮਦ ਤੇ ਉਹਨਾਂ ਨੂੰ ਇੱਕ ਇਹ ਕਹਿ ਸਕਦੇ ਜਿਵੇਂ ਭਾਜੀ ਇੱਕ ਵਿਆਹ ਦੇ ਵਿੱਚ ਭਾਜੀ ਦਿੱਤੀ ਜਾਂਦੀ ਹੈ ਘਰ ਦੇ ਵਿੱਚ, ਉੱਦਾਂ ਦੀ ਇੱਕ ਇਹ ਪ੍ਰਸ਼ਾਦ ਦੇ ਤੌਰ ਤੇ ਜਿਹੜੀ ਮਿਠਾਈਆਂ ਤਿਆਰ ਹੋ ਰਹੀਆਂ। ਔਰ ਤਸਵੀਰਾਂ ਨੇ, ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਤਸਵੀਰਾਂ ਕੁਇੰਟਲਾਂ 'ਚ, ਅੱਗੇ ਕੁਇੰਟਲਾਂ 'ਚ ਸੀ, ਹੁਣ ਟਨਾਂ ਦੇ ਵਿੱਚ ਆ ਚੁੱਕੀ ਹੈ। ਇਹ ਜਿਹੜੀ ਮਠਿਆਈ ਹੈ ਤਿਆਰ ਹੁੰਦੀ ਹੈ ਤੇ ਹੁਣ ਟਨਾਂ ਦੇ ਵਿੱਚ ਹੈ ਔਰ ਤਸਵੀਰਾਂ ਨੇ ਤੁਹਾਡੇ ਸਾਹਮਣੇ। ਔਰ 10 ਦਿਨ ਪਹਿਲਾਂ ਹੀ ਜਿਹੜੀ ਹੈ ਤਿਆਰੀ, ਲਗਭਗ 10 ਦਿਨ ਪਹਿਲਾਂ ਹੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਸੰਗਤਾਂ ਵੱਲੋਂ ਇਹ ਆਪਣੇ ਤੌਰ ਤੇ ਜਿਹੜਾ ਉਹ ਕੀਤਾ ਜਾਂਦਾ ਹੈ। ਹਰ ਵਾਰ ਇਹ ਤਿਆਰੀ ਜਿਹੜੀ ਹੈ ਉਹ ਟੀਚਾ ਲੈ ਕੇ ਚੱਲਦੇ ਨੇ, ਤਾਂ ਜੇ ਟੀਚਾ ਹਰ ਵਾਰ ਦੀ ਟੀਚੇ ਜਿਹੜੇ ਨੇ ਉਹ ਵੱਧਦੇ ਜਾ ਰਹੇ ਨੇ। ਜੇ ਸੰਗਤ ਵੱਧਦੀ ਜਾ ਰਹੀ ਹੈ, ਲੋਕਾਂ ਦੇ ਵਿੱਚ ਉਤਸ਼ਾਹ ਇਸ ਦਿਹਾੜੇ ਨੂੰ, ਉੱਥੇ ਹੀ ਇਹ ਟੀਚਾ ਵੀ ਵੱਧਦਾ ਜਾ ਰਿਹਾ। ਆਪਾਂ ਗੱਲ ਵੀ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ ਜੀ। ਇੱਕ ਤੇ ਆਪਣਾ ਨਾਮ ਦੱਸ ਦਿਓ ਭਾਜੀ।
ਮੇਰਾ ਨਾਮ ਸਤਨਾਮ ਸਿੰਘ ਜੀ, ਸੇਵਾਦਾਰ ਸਤਨਾਮ ਸਿੰਘ।
ਅੱਛਾ, ਸਤਨਾਮ ਸਿੰਘ ਜੀ, ਇਹ ਮੈਨੂੰ ਇਹ ਦੱਸੋ ਕਿ ਇਹ ਕੁਇੰਟਲਾਂ ਦੇ ਵਿੱਚ ਸ਼ੁਰੂ ਹੋਏ ਸੀ, ਸ਼ਾਇਦ ਟਨਾਂ ਦੇ ਵਿੱਚ ਪਹੁੰਚ ਗਏ।